ਦੋਸਤੋ, ਗੌਤਮ ਬੁੱਧ ਹਮੇਸ਼ਾ ਸਵੇਰੇ ਜਲਦੀ ਉੱਠਣ ਲਈ ਕਿਉਂ ਕਹਿੰਦੇ ਸੀ? ਬੁੱਧ ਹੀ ਨਹੀਂ, ਬੁੱਧ ਵਰਗੇ ਹੋਰ ਮਹਾਨ ਪੁਰਸ਼ ਵੀ ਕਿਉਂ ਕਹਿੰਦੇ ਨੇ ਕਿ ਜੋ ਜਾਗਦਾ ਹੈ ਉਹ ਪਾਉਂਦਾ ਹੈ, ਜੋ ਸੌਂਦਾ ਹੈ ਉਹ ਗਵਾਉਂਦਾ ਹੈ? ਅਸੀਂ ਅਕਸਰ ਆਪਣੇ ਪਰਿਵਾਰ ਦੇ ਵੱਡਿਆਂ ਤੋਂ ਸੁਣਦੇ ਆ ਰਹੇ ਹਾਂ ਕਿ ਸਵੇਰੇ ਜਲਦੀ ਉੱਠਣਾ ਚਾਹੀਦਾ ਹੈ। ਉਹ ਸਾਨੂੰ ਸਵੇਰੇ ਉੱਠਣ ਦੇ ਹਜ਼ਾਰ ਫਾਇਦੇ ਗਿਣਾਉਂਦੇ ਨੇ, ਪਰ ਸਾਡੀ ਨਵੀਂ ਪੀੜ੍ਹੀ ਤਾਂ ਦੇਰ ਰਾਤ ਤੱਕ ਜਾਗਣ ਤੇ ਸਵੇਰੇ ਦੇਰ ਤੱਕ ਸੌਣ ਨੂੰ ਬੜਾ ਹੀ ਫੈਸ਼ਨੇਬਲ ਮੰਨਦੀ ਹੈ। ਅਸਲ ਵਿੱਚ ਸਾਡੇ ਮਹਾਨ ਗਿਆਨੀ ਪੁਰਸ਼ ਸਵੇਰੇ ਜਲਦੀ ਉੱਠਣ ਨੂੰ ਲੈ ਕੇ ਜੋ ਵੀ ਗੱਲਾਂ ਦੱਸਦੇ ਨੇ, ਉਹਨਾਂ ਪਿੱਛੇ ਬਹੁਤ ਵੱਡਾ ਵਿਗਿਆਨ ਲੁਕਿਆ ਹੋਇਆ ਹੈ। ਸਵੇਰ ਦੇ ਇਸ ਸਮੇਂ ਨੂੰ ਬ੍ਰਹਮ ਮਹੂਰਤ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ ਜਾਂ ਅੰਮ੍ਰਿਤ ਵੇਲਾ ਵੀ ਕਿਹਾ ਜਾਂਦਾ ਹੈ। ਤੇ ਇਸ ਸਮੇਂ ਸਾਡਾ ਦਿਮਾਗ, ਕੁਦਰਤ ਤੇ ਵਾਤਾਵਰਨ ਸਭ ਕੁਝ ਬਹੁਤ ਹੀ ਸਕਾਰਾਤਮਕ ਰੂਪ ਨਾਲ ਸਰਗਰਮ ਹੁੰਦੇ ਨੇ। ਇਸ ਸਮੇਂ ਤੇ ਜੋ ਵੀ ਪ੍ਰਾਰਥਨਾ ਜਾਂ ਧਿਆਨ ਕੀਤਾ ਜਾਂਦਾ ਹੈ, ਉਸ ਨਾਲ ਸਫਲਤਾ ਮਿਲਦੀ ਹੈ। ਆਓ ਤੁਹਾਨੂੰ ਇੱਕ ਬੁੱਧ ਸੰਨਿਆਸੀ ਦੀ ਕਹਾਣੀ ਸੁਣਾਉਂਦੇ ਹਾਂ ਕਿ ਕਿਵੇਂ ਬ੍ਰਹਮ ਮਹੂਰਤ ਦਾ ਰਹੱਸ ਜਾਣ ਕੇ ਇੱਕ ਨੌਜਵਾਨ ਦਾ ਪੂਰਾ ਜੀਵਨ ਬਦਲ ਗਿਆ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਇਸ ਕਹਾਣੀ ਵਿੱਚ ਅੰਮ੍ਰਿਤ ਵੇਲੇ ਦੇ ਰਹੱਸ ਦੇ ਨਾਲ ਹੀ ਇੱਕ ਅਜਿਹੀ ਵਿਧੀ ਦੱਸੀ ਜਾਵੇਗੀ ਜਿਸ ਨੂੰ ਜੇ ਕੋਈ ਇੱਕੀ ਦਿਨ ਅਪਣਾਉਂਦਾ ਹੈ ਤਾਂ ਉਹ ਆਪਣੇ ਸੁਪਨੇ ਨੂੰ ਸਾਕਾਰ ਕਰ ਸਕਦਾ ਹੈ। ਉਸ ਨੂੰ ਬ੍ਰਹਿਮੰਡ ਦੀਆਂ ਸ਼ਕਤੀਆਂ ਦੀ ਵਿਸ਼ੇਸ਼ ਮਦਦ ਮਿਲਣ ਲੱਗਦੀ ਹੈ। ਇਸ ਦੇ ਨਾਲ ਉਹ ਵਿਅਕਤੀ ਆਪਣੇ ਮਨ ਨੂੰ ਸਥਿਰ ਤੇ ਬੁੱਧੀਮਾਨ ਬਣਨ ਵਿੱਚ ਕਾਮਯਾਬ ਹੋ ਜਾਂਦਾ ਹੈ। ਇੱਕ ਸਮੇਂ ਦੀ ਗੱਲ ਹੈ, ਇੱਕ ਨਗਰ ਵਿੱਚ ਇੱਕ ਲੜਕਾ ਰਹਿੰਦਾ ਸੀ। ਉਹ ਲੜਕਾ ਬਹੁਤ ਚੰਗਾ ਸੀ, ਪਰ ਉਸ ਦੀ ਇੱਕ ਮਾੜੀ ਆਦਤ ਸੀ। ਉਹ ਸਵੇਰੇ ਦੇਰ ਤੱਕ ਸੌਂਦਾ ਰਹਿੰਦਾ ਸੀ। ਉਸ ਦਾ ਪਰਿਵਾਰ ਉਸ ਨੂੰ ਜਗਾਉਣ ਲਈ ਲੱਖਾਂ ਕੋਸ਼ਿਸ਼ਾਂ ਕਰਦਾ, ਪਰ ਸਭ ਨੇ ਹਾਰ ਮੰਨ ਲਈ ਸੀ। ਉਹ ਲੜਕਾ ਕਦੇ ਵੀ ਨੌਂ ਜਾਂ ਦਸ ਵਜੇ ਤੋਂ ਪਹਿਲਾਂ ਨਹੀਂ ਉੱਠਦਾ ਸੀ। ਜਦੋਂ ਉਹ ਛੋਟਾ ਸੀ ਤਾਂ ਪਰਿਵਾਰ ਨੇ ਸੋਚਿਆ ਸੀ ਕਿ ਜਦੋਂ ਇਹ ਵੱਡਾ ਹੋ ਜਾਵੇਗਾ ਤਾਂ ਇਸ ਦੀ ਆਦਤ ਵਿੱਚ ਸੁਧਾਰ ਹੋ ਜਾਵੇਗਾ। ਪਰ ਉਹ ਲੜਕਾ ਜਿਉਂ-ਜਿਉਂ ਵੱਡਾ ਹੁੰਦਾ ਗਿਆ, ਇਹ ਆਦਤ ਹੋਰ ਵੀ ਡੂੰਘੀ ਹੁੰਦੀ ਗਈ। ਦੁਨੀਆ ਇੱਧਰੋਂ ਉੱਧਰ ਹੋ ਜਾਵੇ, ਪਰ ਉਹ ਲੜਕਾ ਕਦੇ ਵੀ ਜਲਦੀ ਨਹੀਂ ਉੱਠ ਸਕਦਾ ਸੀ। ਉਸ ਦੇ ਪਿਤਾ ਉਸ ਦੀ ਇਸ ਆਦਤ ਤੋਂ ਬਹੁਤ ਹੀ ਜ਼ਿਆਦਾ ਪਰੇਸ਼ਾਨ ਰਹਿਣ ਲੱਗ ਪਏ ਸੀ। ਉਸ ਲੜਕੇ ਨੂੰ ਕਈ ਨਕਾਰਾਤਮਕ ਸ਼ਕਤੀਆਂ ਨੇ ਘੇਰ ਲਿਆ ਸੀ। ਉਹ ਸਭ ਨੂੰ ਪਲਟ ਕੇ ਜਵਾਬ ਦਿੰਦਾ ਸੀ। ਦਿਨ ਭਰ ਉਦਾਸ ਰਹਿੰਦਾ ਸੀ। ਇਸ ਦਾ ਅਸਰ ਉਸ ਦੀ ਸਿਹਤ ਉੱਤੇ ਵੀ ਪੈ ਰਿਹਾ ਸੀ। ਜਦੋਂ ਉਸ ਲੜਕੇ ਨੂੰ ਇਹ ਪਤਾ ਲੱਗਾ ਕਿ ਉਸ ਦੇ ਸਾਰੇ ਮਿੱਤਰ ਸਫਲਤਾ ਪ੍ਰਾਪਤ ਕਰ ਰਹੇ ਨੇ, ਤਾਂ ਉਹ ਹੋਰ ਵੀ ਜ਼ਿਆਦਾ ਦੁਖੀ ਹੋ ਗਿਆ ਤੇ ਰੱਬ ਨੂੰ ਕੋਸਣ ਲੱਗ ਪਿਆ। ਉਹ ਬਾਰ-ਬਾਰ ਕਹਿੰਦਾ ਸੀ ਕਿ ਮੇਰੀ ਕਿਸਮਤ ਖਰਾਬ ਹੈ, ਪਰ ਉਸ ਦੇ ਪਿਤਾ ਚੰਗੀ ਤਰ੍ਹਾਂ ਜਾਣਦੇ ਸੀ ਕਿ ਲੜਕੇ ਦੇ ਅਸਫਲ ਹੋਣ ਦੇ ਪਿੱਛੇ ਕੀ ਕਾਰਨ ਹੈ। ਇੱਕ ਦਿਨ ਉਸ ਦੇ ਪਿਤਾ ਨੂੰ ਇੱਕ ਸੰਨਿਆਸੀ ਮਹਾਤਮਾ ਬਾਰੇ ਪਤਾ ਲੱਗਿਆ। ਬੇਟੇ ਦੀ ਸਮੱਸਿਆ ਨੂੰ ਲੈ ਕੇ ਉਹ ਤੁਰੰਤ ਹੀ ਮਹਾਤਮਾ ਦੇ ਕੋਲ ਜਾ ਪਹੁੰਚਿਆ। ਪਿਤਾ ਨੇ ਸੰਨਿਆਸੀ ਨੂੰ ਬਹੁਤ ਹੀ ਵਿਸਤਾਰ ਨਾਲ ਆਪਣੇ ਬੇਟੇ ਦੀਆਂ ਆਦਤਾਂ ਬਾਰੇ ਦੱਸਿਆ। ਮਹਾਤਮਾ ਨੇ ਕਿਹਾ ਕਿ ਕੱਲ੍ਹ ਤੁਸੀਂ ਆਪਣੇ ਬੇਟੇ ਨੂੰ ਇੱਥੇ ਆਸ਼ਰਮ ਵਿੱਚ ਆਉਣ ਲਈ ਕਹੋ। ਇਹ ਸੁਣ ਕੇ ਪਿਤਾ ਘਰ ਵੱਲ ਤੁਰ ਪਿਆ। ਉਸ ਨੂੰ ਪਤਾ ਸੀ ਕਿ ਜੇ ਉਹ ਸਿੱਧੇ ਤਰੀਕੇ ਨਾਲ ਬੇਟੇ ਨੂੰ ਮਹਾਤਮਾ ਨਾਲ ਮਿਲਣ ਦੇ ਲਈ ਕਹੇਗਾ ਤਾਂ ਉਹ ਕਦੇ ਵੀ ਤਿਆਰ ਨਹੀਂ ਹੋਵੇਗਾ। ਉਸ ਨੇ ਬੇਟੇ ਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ ਕਿ ਪੁੱਤਰ, ਤੇਰੇ ਸਾਰੇ ਦੋਸਤ ਜੀਵਨ ਵਿੱਚ ਸਫਲਤਾ ਪ੍ਰਾਪਤ ਕਰ ਰਹੇ ਨੇ, ਕੀ ਤੂੰ ਸਫਲ ਨਹੀਂ ਹੋਣਾ ਚਾਹੁੰਦਾ? ਲੜਕੇ ਨੇ ਉੱਤਰ ਦਿੱਤਾ ਕਿ ਜ਼ਰੂਰ ਪਿਤਾ ਜੀ, ਪਰ ਜਦੋਂ ਵੀ ਮੈਂ ਆਪਣੇ ਦੋਸਤਾਂ ਤੋਂ ਉਹਨਾਂ ਦੀ ਸਫਲਤਾ ਦਾ ਰਹੱਸ ਪੁੱਛਦਾ ਤਾਂ ਉਹ ਮੈਨੂੰ ਕੁਝ ਨਹੀਂ ਦੱਸਦੇ। ਪਿਤਾ ਨੇ ਕਿਹਾ ਕਿ ਮੈਨੂੰ ਇਹ ਰਹੱਸ ਪਤਾ ਚੱਲ ਗਿਆ ਹੈ। ਲੜਕੇ ਨੇ ਬਹੁਤ ਉਤਸੁਕਤਾ ਨਾਲ ਪੁੱਛਿਆ, ਕੀ ਪਤਾ ਚੱਲਿਆ ਹੈ ਪਿਤਾ ਜੀ? ਤਾਂ ਪਿਤਾ ਨੇ ਕਿਹਾ ਕਿ ਕੱਲ੍ਹ ਸਵੇਰੇ ਤੈਨੂੰ ਇੱਕ ਬੁੱਧ ਸੰਨਿਆਸੀ ਦੇ ਆਸ਼ਰਮ ਵਿੱਚ ਜਾ ਕੇ ਉਹਨਾਂ ਨਾਲ ਮਿਲਣਾ ਹੈ। ਜੇਕਰ ਤੂੰ ਉੱਥੇ ਸਮੇਂ ਤੇ ਪਹੁੰਚ ਗਿਆ ਤਾਂ ਉਹ ਸੰਨਿਆਸੀ ਤੈਨੂੰ ਇੱਕ ਅਜਿਹਾ ਮੰਤਰ ਦੱਸਣਗੇ ਜਿਸ ਨਾਲ ਤੂੰ ਸਫਲ ਹੋ ਜਾਵੇਂਗਾ। ਪਰ ਇੱਥੇ ਇੱਕ ਸਮੱਸਿਆ ਹੈ। ਲੜਕੇ ਨੇ ਪੁੱਛਿਆ, ਕੀ ਸਮੱਸਿਆ ਹੈ ਪਿਤਾ ਜੀ? ਪਿਤਾ ਨੇ ਕਿਹਾ ਕਿ ਜਦੋਂ ਤੱਕ ਤੂੰ ਸੌਂ ਕੇ ਉੱਠੇਗਾ ਉਦੋਂ ਤੱਕ ਮਹਾਤਮਾ ਨੂੰ ਮਿਲਣ ਦਾ ਸਮਾਂ ਖਤਮ ਹੋ ਜਾਂਦਾ ਹੈ। ਲੜਕੇ ਨੇ ਕਿਹਾ, ਪਿਤਾ ਜੀ, ਮੈਂ ਕੱਲ੍ਹ ਪੂਰੀ ਰਾਤ ਜਾਗਦਾ ਰਹਾਂਗਾ ਤੇ ਸਵੇਰੇ ਮਹਾਤਮਾ ਨੂੰ ਜ਼ਰੂਰ ਮਿਲ ਕੇ ਆਵਾਂਗਾ। ਪਿਤਾ ਨੇ ਕਿਹਾ, ਠੀਕ ਹੈ, ਜਿਵੇਂ ਤੇਰੀ ਮਰਜ਼ੀ, ਤੇ ਸੁਣ, ਹਮੇਸ਼ਾ ਉਸ ਮਹਾਤਮਾ ਦੀ ਆਗਿਆ ਵਿੱਚ ਰਹਿਣਾ ਹੈ। ਪਿਤਾ ਦੀਆਂ ਗੱਲਾਂ ਸੁਣ ਕੇ ਉਹ ਲੜਕਾ ਬਹੁਤ ਹੀ ਜ਼ਿਆਦਾ ਉਤਸੁਕ ਹੋ ਗਿਆ। ਜੀਵਨ ਵਿੱਚ ਪਹਿਲੀ ਵਾਰ ਉਹ ਸਾਰੀ ਰਾਤ ਜਾਗਦਾ ਰਿਹਾ, ਪਰ ਅਫਸੋਸ ਥੋੜ੍ਹੇ ਸਮੇਂ ਵਿੱਚ ਉਸ ਨੂੰ ਨੀਂਦ ਆ ਗਈ ਤੇ ਉਹ ਸੌਂ ਗਿਆ। ਅਗਲੀ ਸਵੇਰ ਜਦੋਂ ਉੱਠਿਆ ਤਾਂ ਉਸ ਨੂੰ ਪਤਾ ਲੱਗਾ ਕਿ ਮਹਾਤਮਾ ਨੂੰ ਮਿਲਣ ਦਾ ਸਮਾਂ ਖਤਮ ਹੋ ਚੁੱਕਾ ਸੀ। ਉਸ ਦੇ ਪਿਤਾ ਨੇ ਲੜਕੇ ਦੇ ਵੱਲ ਦੇਖਿਆ ਤੇ ਕਿਹਾ ਕਿ ਤੂੰ ਜੀਵਨ ਵਿੱਚ ਕਦੇ ਵੀ ਸਫਲ ਨਹੀਂ ਹੋ ਪਾਵੇਂਗਾ, ਜਾ ਜਾ ਕੇ ਸੌਂ ਜਾ। ਪਿਤਾ ਦੀ ਇਹ ਗੱਲ ਸੁਣ ਕੇ ਲੜਕਾ ਸ਼ਰਮਸਾਰ ਹੋ ਗਿਆ। ਉਸ ਨੂੰ ਬੜਾ ਦੁੱਖ ਹੋਇਆ। ਉਸ ਨੇ ਮਨ ਹੀ ਮਨ ਖੁਦ ਨੂੰ ਚੁਣੌਤੀ ਦਿੱਤੀ ਕਿ ਕੱਲ੍ਹ ਸਵੇਰੇ ਉਹ ਸੰਨਿਆਸੀ ਨੂੰ ਮਿਲਣ ਜ਼ਰੂਰ ਜਾਵੇਗਾ। ਉਸ ਨੇ ਆਪਣੇ ਹੱਥ ਵਿੱਚ ਇੱਕ ਛੁਰੇ ਨਾਲ ਇੱਕ ਜ਼ਖਮ ਕਰ ਲਿਆ। ਦਰਦ ਦੇ ਕਾਰਨ ਉਸ ਨੂੰ ਨੀਂਦ ਨਹੀਂ ਆਈ ਤੇ ਅਜਿਹਾ ਪਹਿਲਾ ਮੌਕਾ ਸੀ ਜਦੋਂ ਉਸ ਨੇ ਆਪਣੇ ਜੀਵਨ ਵਿੱਚ ਸੂਰਜ ਚੜ੍ਹਦਾ ਦੇਖਿਆ। ਉਹ ਤੁਰੰਤ ਹੀ ਤਿਆਰ ਹੋ ਕੇ ਬੁੱਧ ਸੰਨਿਆਸੀ ਨੂੰ ਮਿਲਣ ਦੇ ਲਈ ਤੁਰ ਪਿਆ। ਅੱਜ ਉਸ ਦਾ ਅਨੁਭਵ ਕੁਝ ਹੋਰ ਹੀ ਸੀ। ਉਹ ਬਹੁਤ ਹੀ ਸ਼ਾਂਤ ਮਹਿਸੂਸ ਕਰ ਰਿਹਾ ਸੀ। ਚੱਲਦਾ ਚੱਲਦਾ ਉਹ ਬੁੱਧ ਸੰਨਿਆਸੀ ਦੇ ਆਸ਼ਰਮ ਵਿੱਚ ਪਹੁੰਚ ਗਿਆ। ਉੱਥੇ ਉਸਨੇ ਦੇਖਿਆ ਕਿ ਸੰਨਿਆਸੀ ਤੇ ਉਹਨਾਂ ਦੇ ਸਾਰੇ ਚੇਲੇ ਧਿਆਨ ਲਗਾ ਕੇ ਬੈਠੇ ਹੋਏ ਨੇ। ਧਿਆਨ ਦਾ ਸਮਾਂ ਸਮਾਪਤ ਹੋਇਆ ਤਦ ਲੜਕਾ ਮਹਾਤਮਾ ਦੇ ਕੋਲ ਪਹੁੰਚਿਆ ਤੇ ਉਹਨਾਂ ਨੂੰ ਪ੍ਰਣਾਮ ਕਰਦੇ ਹੋਏ ਬੋਲਿਆ ਕਿ ਮਹਾਤਮਾ ਜੀ, ਤੁਹਾਡੇ ਕੋਲ ਕੋਈ ਅਜਿਹਾ ਮੰਤਰ ਹੈ ਜਿਸ ਨਾਲ ਮੈਂ ਸਫਲ ਹੋ ਸਕਦਾ? ਕਿਰਪਾ ਕਰਕੇ ਮੈਨੂੰ ਉਹ ਮੰਤਰ ਦੱਸੋ। ਮੈਂ ਵੀ ਆਪਣੇ ਦੋਸਤਾਂ ਦੀ ਤਰ੍ਹਾਂ ਸਫਲ ਹੋਣਾ ਚਾਹੁੰਦਾ ਵਾਂ ਤੇ ਚੰਗਾ ਜੀਵਨ ਜਿਉਣਾ ਚਾਹੁੰਦਾ ਵਾਂ। ਮਹਾਤਮਾ ਮੁਸਕਰਾਏ ਤੇ ਬੋਲੇ, ਅੱਛਾ, ਤਾਂ ਤੂੰ ਉਹੀ ਬਾਲਕ ਹੈ। ਤੇਰੇ ਪਿਤਾ ਮੇਰੇ ਕੋਲ ਮਿਲਣ ਆਏ ਸੀ ਤੇ ਉਹਨਾਂ ਨੇ ਤੇਰੇ ਬਾਰੇ ਮੈਨੂੰ ਸਭ ਕੁਝ ਦੱਸਿਆ। ਮੈਂ ਤੈਨੂੰ ਉਹ ਮੰਤਰ ਜ਼ਰੂਰ ਦੱਸ ਦਿੰਦਾ, ਪਰ ਉਸ ਦੇ ਲਈ ਅਗਲੇ ਇੱਕੀ ਦਿਨਾਂ ਤੱਕ ਤੈਨੂੰ ਮੇਰੀ ਆਗਿਆ ਵਿੱਚ ਰਹਿਣਾ ਪਵੇਗਾ। ਮੈਂ ਤੈਨੂੰ ਉਹ ਮੰਤਰ ਇੱਕੀ ਦਿਨਾਂ ਦੇ ਬਾਅਦ ਦੱਸਾਂਗਾ। ਉਦੋਂ ਤੱਕ ਮੈਂ ਤੈਨੂੰ ਜੋ ਵੀ ਕੰਮ ਕਹਾਂਗਾ ਉਸ ਨੂੰ ਲਾਜ਼ਮੀ ਪੂਰਾ ਕਰਨਾ ਹੋਵੇਗਾ। ਜੇਕਰ ਤੂੰ ਅਸਫਲ ਹੋਇਆ ਜਾਂ ਕੰਮ ਦੇ ਵਿਚਕਾਰ ਤੇਰਾ ਸੰਕਲਪ ਟੁੱਟ ਗਿਆ ਤਾਂ ਉਸ ਮੰਤਰ ਦਾ ਅਸਰ ਨਹੀਂ ਹੋਵੇਗਾ। ਸੋ ਦ੍ਰਿੜ ਇਰਾਦੇ ਨਾਲ ਉਸ ਲੜਕੇ ਨੇ ਕਿਹਾ ਕਿ ਮੈਨੂੰ ਤੁਹਾਡੀ ਆਗਿਆ ਸਵੀਕਾਰ ਹੈ। ਮੈਂ ਅਗਲੇ ਇੱਕੀ ਦਿਨਾਂ ਲਈ ਤੁਹਾਡਾ ਦਾਸ ਹਾਂ। ਤੁਸੀਂ ਜੋ ਵੀ ਕਹੋਗੇ ਮੈਂ ਉਹੀ ਕਰਾਂਗਾ। ਮੈਂ ਕੇਵਲ ਤੇ ਕੇਵਲ ਉਸ ਮੰਤਰ ਬਾਰੇ ਜਾਣਨਾ ਹੈ। ਮਹਾਤਮਾ ਨੇ ਕਿਹਾ ਕਿ ਠੀਕ ਹੈ, ਕੱਲ੍ਹ ਤੋਂ ਤੇਰਾ ਕੰਮ ਸ਼ੁਰੂ ਹੋਵੇਗਾ। ਤੂੰ ਇਸੇ ਆਸ਼ਰਮ ਦੇ ਵਿੱਚ ਰਹਿਣਾ ਹੈ। ਉਹ ਲੜਕਾ ਆਸ਼ਰਮ ਵਿੱਚ ਰਹਿਣ ਲਈ ਤਿਆਰ ਹੋ ਗਿਆ। ਮਹਾਤਮਾ ਨੇ ਕਿਹਾ ਕਿ ਇੱਥੇ ਰਹਿੰਦੇ ਹੋਏ ਤੈਨੂੰ ਬ੍ਰਹਮ ਮਹੂਰਤ ਵਿੱਚ ਉੱਠਣਾ ਪਵੇਗਾ, ਭਾਵ ਅੰਮ੍ਰਿਤ ਵੇਲੇ ਉੱਠਣਾ ਪਵੇਗਾ ਤੇ ਦੂਜੇ ਚੇਲਿਆਂ ਦੀ ਤਰ੍ਹਾਂ ਧਿਆਨ ਤੇ ਤਪ ਕਰਨਾ ਹੋਵੇਗਾ।
ਨਾਲ ਹੀ ਆਸ਼ਰਮ ਦੇ ਕੰਮਾਂ ਵਿੱਚ ਵੀ ਸਹਾਇਤਾ ਕਰਨੀ ਹੋਵੇਗੀ। ਧਿਆਨ ਰਹੇ, ਇਹ ਸੰਕਲਪ ਟੁੱਟਣਾ ਨਹੀਂ ਚਾਹੀਦਾ। ਲੜਕਾ ਮਹਾਤਮਾ ਦੀਆਂ ਗੱਲਾਂ ਨਾਲ ਸਹਿਮਤ ਹੋ ਗਿਆ। ਅਗਲੇ ਦਿਨ ਤੋਂ ਉਸ ਦੇ ਕੰਮ ਦੇ ਦਿਨ ਦੀ ਸ਼ੁਰੂਆਤ ਸੀ। ਉਸ ਲੜਕੇ ਨੇ ਸ਼ੁਰੂਆਤ ਤਾਂ ਦ੍ਰਿੜ ਇਰਾਦੇ ਨਾਲ ਕੀਤੀ, ਪਰ ਇੱਕ ਹਫ਼ਤਾ ਬੀਤਣ ਦੇ ਬਾਅਦ ਹੀ ਉਸ ਦਾ ਸੰਕਲਪ ਟੁੱਟ ਗਿਆ ਤੇ ਉਹ ਅੱਠਵੇਂ ਦਿਨ ਦੇਰ ਰਾਤ ਤੱਕ ਸੌਂਦਾ ਰਿਹਾ। ਉਹ ਰੋਂਦਾ ਹੋਇਆ ਮਹਾਤਮਾ ਦੇ ਕੋਲ ਪਹੁੰਚਿਆ ਤੇ ਕਹਿਣ ਲੱਗਾ ਕਿ ਮੇਰਾ ਸੰਕਲਪ ਟੁੱਟ ਗਿਆ ਹੈ, ਹੁਣ ਮੈਂ ਜੀਵਨ ਵਿੱਚ ਕਦੇ ਵੀ ਸਫਲ ਨਹੀਂ ਹੋ ਪਾਵਾਂਗਾ। ਮਹਾਤਮਾ ਨੇ ਉਸ ਨੂੰ ਸਮਝਾਉਂਦਿਆਂ ਕਿਹਾ ਕਿ ਇੱਕ ਵਾਰ ਫਿਰ ਸ਼ੁਰੂਆਤ ਕਰ, ਫਿਰ ਤੋਂ ਸੰਕਲਪ ਕਰ। ਇੱਥੇ ਲੜਕੇ ਨੇ ਮਹਾਤਮਾ ਨੂੰ ਇੱਕ ਪ੍ਰਸ਼ਨ ਕੀਤਾ ਕਿ ਸਵੇਰੇ ਉੱਠਣਾ ਇੰਨਾ ਜ਼ਰੂਰੀ ਕਿਉਂ ਹੁੰਦਾ ਹੈ ਤੇ ਇੱਥੇ ਸਾਰੇ ਲੋਕ ਇੰਨੀ ਜਲਦੀ ਕਿਉਂ ਉੱਠ ਜਾਂਦੇ ਨੇ? ਤਦ ਮਹਾਤਮਾ ਨੇ ਲੜਕੇ ਨੂੰ ਸਮਝਾਉਂਦਿਆਂ ਕਿਹਾ ਕਿ ਸਵੇਰ ਜਾਣੀ ਬ੍ਰਹਮ ਮਹੂਰਤ ਵਿੱਚ ਉੱਠਣ ਦੇ ਪਿੱਛੇ ਬਹੁਤ ਵੱਡਾ ਵਿਗਿਆਨ ਲੁਕਿਆ ਹੋਇਆ ਹੈ। ਲੜਕੇ ਨੇ ਕਿਹਾ ਕਿ ਕਿਰਪਾ ਕਰਕੇ ਮੈਨੂੰ ਉਹ ਵਿਗਿਆਨ ਦੱਸੋ। ਮਹਾਤਮਾ ਨੇ ਕਿਹਾ ਕਿ ਰਾਤ ਨੂੰ ਚਾਰ ਪਹਿਰ ਵਿੱਚ ਵੰਡਿਆ ਗਿਆ ਹੈ। ਪਹਿਲਾ ਰੁਦਰ ਕਾਲ, ਜਿਸ ਦਾ ਸਮਾਂ ਸ਼ਾਮ ਛੇ ਵਜੇ ਤੋਂ ਲੈ ਕੇ ਨੌ ਵਜੇ ਤੱਕ ਹੁੰਦਾ ਹੈ। ਦੂਜਾ ਹੁੰਦਾ ਹੈ ਰਾਖਸ਼ਸ ਕਾਲ, ਜਿਸ ਦਾ ਸਮਾਂ ਨੌ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਹੁੰਦਾ ਹੈ। ਤੀਜਾ ਗੰਧਰਵ ਕਾਲ, ਜਿਸ ਦਾ ਸਮਾਂ ਰਾਤ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਹੁੰਦਾ ਹੈ। ਤੇ ਸਭ ਤੋਂ ਆਖਰ ਵਿੱਚ ਜੋ ਪਹਿਰ ਆਉਂਦਾ ਹੈ ਉਸ ਨੂੰ ਮਨੋਹਰ ਕਾਲ ਕਹਿੰਦੇ ਨੇ। ਇਸ ਸਮੇਂ ਨੂੰ ਬ੍ਰਹਮ ਮਹੂਰਤ ਜਾਂ ਅੰਮ੍ਰਿਤ ਵੇਲਾ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਇਸ ਦਾ ਸਮਾਂ ਤਿੰਨ ਵਜੇ ਤੋਂ ਸਵੇਰੇ ਛੇ ਵਜੇ ਤੱਕ ਹੁੰਦਾ ਹੈ ਤੇ ਇਹ ਉਹ ਸਮਾਂ ਹੁੰਦਾ ਹੈ ਜਦੋਂ ਪੂਰੇ ਸੰਸਾਰ ਦੀਆਂ ਨਕਾਰਾਤਮਕ ਸ਼ਕਤੀਆਂ ਨਿਢਾਲ ਅਵਸਥਾ ਵਿੱਚ ਹੁੰਦੀਆਂ ਨੇ ਤੇ ਸਕਾਰਾਤਮਕ ਸ਼ਕਤੀਆਂ ਤਾਕਤਵਰ ਹੁੰਦੀਆਂ ਨੇ। ਬ੍ਰਹਮ ਤੋਂ ਭਾਵ ਦੇਵ, ਮਹੂਰਤ ਤੋਂ ਭਾਵ ਸਮਾਂ। ਬ੍ਰਹਮ ਮਹੂਰਤ ਦਾ ਅਰਥ ਦੇਵਾਂ ਦਾ ਸਮਾਂ ਹੁੰਦਾ ਹੈ। ਇਸ ਸਮੇਂ ਦੇਵ ਧਰਤੀ ਵਿਚਰਨ ਕਰ ਰਹੇ ਹੁੰਦੇ ਨੇ ਤੇ ਜਾਗਰੂਕ ਮਨੁੱਖਾਂ ਉੱਪਰ ਉਹਨਾਂ ਦਾ ਬਹੁਤ ਹੀ ਸਕਾਰਾਤਮਕ ਪ੍ਰਭਾਵ ਪੈਂਦਾ ਹੈ। ਬ੍ਰਹਮ ਮਹੂਰਤ ਅਜਿਹਾ ਸਮਾਂ ਹੁੰਦਾ ਹੈ ਜਿਸ ਵਿੱਚ ਮਨੁੱਖ ਦਾ ਮਸਤਿਸ਼ਕ ਬਿਲਕੁਲ ਖਾਲੀ ਹੁੰਦਾ ਹੈ। ਇਸ ਵਿੱਚ ਕਿਸੇ ਕਿਸਮ ਦੇ ਕੋਈ ਵਿਚਾਰ ਨਹੀਂ ਹੁੰਦੇ ਤੇ ਜਦੋਂ ਇਸ ਸਮੇਂ ਵਿਅਕਤੀ ਆਪਣੀ ਪੁਸਤਕ ਖੋਲ੍ਹ ਕੇ ਪਾਠ ਦਾ ਅਧਿਐਨ ਕਰਦਾ ਹੈ ਤਾਂ ਉਸ ਨੂੰ ਸਭ ਕੁਝ ਜਲਦੀ-ਜਲਦੀ ਯਾਦ ਵੀ ਹੋ ਜਾਂਦਾ ਹੈ ਤੇ ਇਹ ਲੰਬੇ ਸਮੇਂ ਤੱਕ ਯਾਦ ਰਹਿੰਦਾ ਹੈ। ਇਹ ਅਜਿਹਾ ਸਮਾਂ ਹੈ ਜਿਸ ਵਿੱਚ ਅਸੀਂ ਗਿਆਨ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਤੇ ਇਸੇ ਕਾਰਨ ਆਸ਼ਰਮ ਦੇ ਸਾਰੇ ਚੇਲੇ ਤੇ ਸੰਸਾਰ ਵਿੱਚ ਬਹੁਤ ਸਾਰੇ ਗਿਆਨੀ ਲੋਕ ਬ੍ਰਹਮ ਮਹੂਰਤ ਵਿੱਚ ਹੀ ਉੱਠ ਜਾਂਦੇ ਨੇ। ਪ੍ਰਾਚੀਨ ਕਾਲ ਵਿੱਚ ਰੌਸ਼ਨੀ ਦਾ ਕੋਈ ਸਰੋਤ ਨਾ ਹੋਣ ਕਾਰਨ ਲੋਕ ਆਪਣੇ ਦਿਨ ਦੀ ਸਮਾਪਤੀ ਸੂਰਜ ਡੁੱਬਣ ਨਾਲ ਤੇ ਆਰੰਭ ਚੜ੍ਹਦੇ ਸੂਰਜ ਨਾਲ ਕਰਦੇ ਸੀ। ਇਹ ਇੱਕ ਤਰੀਕਾ ਸੀ ਜਿਸ ਨਾਲ ਮਨੁੱਖ ਜੀਵਨ ਪ੍ਰਕਿਰਤੀ ਦੇ ਨਾਲ ਤਾਲਮੇਲ ਬਣਾ ਕੇ ਚੱਲਦਾ ਸੀ। ਉਸ ਲੜਕੇ ਨੇ ਕਿਹਾ ਕਿ ਠੀਕ ਹੈ ਗੁਰੂ ਜੀ, ਮੈਂ ਕੱਲ੍ਹ ਤੋਂ ਆਪਣਾ ਸੰਕਲਪ ਫਿਰ ਤੋਂ ਸ਼ੁਰੂ ਕਰਦਾ ਵਾਂ, ਪਰ ਬ੍ਰਹਮ ਮਹੂਰਤ ਵਿੱਚ ਉੱਠ ਕੇ ਮੈਨੂੰ ਕੀ ਕੀ ਕਰਨਾ ਚਾਹੀਦਾ ਹੈ? ਤਾਂ ਮਹਾਤਮਾ ਨੇ ਕਿਹਾ ਕਿ ਮੈਂ ਤੈਨੂੰ ਦੱਸਦਾ ਹਾਂ ਕਿ ਬ੍ਰਹਮ ਮਹੂਰਤ ਵਿੱਚ ਕੀ ਕੀ ਤੇ ਕਿਵੇਂ ਕਰਨਾ ਚਾਹੀਦਾ ਹੈ। ਸਭ ਤੋਂ ਪਹਿਲਾਂ ਉੱਠ ਕੇ ਜ਼ਮੀਨ ਉੱਤੇ ਪੈਰ ਰੱਖਣ ਤੋਂ ਪਹਿਲਾਂ ਉਸ ਪਰਮਾਤਮਾ ਨੂੰ ਪ੍ਰਣਾਮ ਕਰੋ ਆਪਣੀਆਂ ਹਥੇਲੀਆਂ ਦੇ ਵੱਲ ਦੇਖੋ ਤੇ ਈਸ਼ਵਰ ਨੂੰ ਧੰਨਵਾਦ ਦਿਓ ਕਿ ਉਹਨਾਂ ਨੇ ਤੁਹਾਨੂੰ ਅੱਜ ਦਾ ਸੂਰਜ ਦੇਖਣ ਦਾ ਮੌਕਾ ਦਿੱਤਾ ਹੈ। ਇਸ ਤੋਂ ਬਾਅਦ ਨਿੱਤ ਕਰਮ ਤੇ ਇਸ਼ਨਾਨ ਕਰਨ ਦੀ ਪ੍ਰਕਿਰਿਆ ਹੁੰਦੀ ਹੈ। ਇਸ਼ਨਾਨ ਕਰਨ ਨਾਲ ਸਰੀਰ ਹੀ ਨਹੀਂ, ਮਨ ਦੀ ਸ਼ੁੱਧਤਾ ਵੀ ਵੱਧਦੀ ਹੈ। ਇਸ਼ਨਾਨ ਕਰਨ ਤੋਂ ਬਾਅਦ ਧਿਆਨ ਦੀ ਪ੍ਰਕਿਰਿਆ ਹੁੰਦੀ ਹੈ। ਬ੍ਰਹਮ ਮਹੂਰਤ ਦੀ ਧਿਆਨ ਪ੍ਰਕਿਰਿਆ ਇੱਕੀ ਦਿਨ ਤੱਕ ਹੁੰਦੀ ਹੈ। ਇਸ ਵਿਧੀ ਦਾ ਉਪਯੋਗ ਤਦ ਕੀਤਾ ਜਾਂਦਾ ਹੈ ਜਦੋਂ ਤੁਸੀਂ ਆਪਣੀ ਕੋਈ ਮਨੋਕਾਮਨਾ ਦੀ ਪੂਰਤੀ ਚਾਹੁੰਦੇ ਹੋ। ਇਹ ਅਜਿਹਾ ਸਮਾਂ ਹੁੰਦਾ ਹੈ ਜਦੋਂ ਵਿਅਕਤੀ ਆਪਣੇ ਆਗਿਆ ਚੱਕਰ ਨੂੰ ਸਕਰੀय ਕਰਨ ਉੱਤੇ ਕੰਮ ਕਰਦਾ ਹੈ। ਜੇਕਰ ਇਸ ਚੱਕਰ ਉੱਤੇ ਧਿਆਨ ਕੇਂਦਰਿਤ ਕੀਤਾ ਜਾਵੇ ਤੇ ਆਪਣੀ ਮਨੋਕਾਮਨਾ ਨੂੰ ਬਾਰ-ਬਾਰ ਦੁਹਰਾਇਆ ਜਾਵੇ ਤਾਂ ਸਿਰਫ ਇੱਕੀ ਦਿਨਾਂ ਦੇ ਵਿੱਚ ਉਹ ਪੂਰਨ ਹੋ ਜਾਂਦੀ ਹੈ। ਜੇਕਰ ਤੁਹਾਡੇ ਮਨ ਵਿੱਚ ਕੋਈ ਅਧੂਰੀ ਮਨੋਕਾਮਨਾ ਹੈ ਤੇ ਤੁਸੀਂ ਉਸ ਨੂੰ ਪੂਰਨ ਕਰਨਾ ਚਾਹੁੰਦੇ ਹੋ ਤਾਂ ਸਭ ਤੋਂ ਪਹਿਲਾਂ ਉਸ ਮਨੋਕਾਮਨਾ ਦਾ ਸਪਸ਼ਟੀਕਰਨ ਕਰ ਲਵੋ। ਤੁਹਾਨੂੰ ਕੀ ਚਾਹੀਦਾ ਹੈ ਇਹ ਫੈਸਲਾ ਜ਼ਰੂਰ ਕਰ ਲਵੋ। ਇਸ ਦੇ ਬਾਅਦ ਧਿਆਨ ਦੀ ਵਿਧੀ ਨੂੰ ਸ਼ੁਰੂ ਕਰੋ। ਬ੍ਰਹਮ ਮਹੂਰਤ ਵਿੱਚ ਇਸ਼ਨਾਨ ਤੋਂ ਬਾਅਦ ਇੱਕ ਅਜਿਹਾ ਸਥਾਨ ਚੁਣੋ ਜਿੱਥੇ ਹਵਾ ਦਾ ਪ੍ਰਵੇਸ਼ ਹੋਵੇ। ਧਿਆਨ ਵਿੱਚ ਸਾਹਾਂ ਲਈ ਸ਼ੁੱਧ ਹਵਾ ਦਾ ਹੋਣਾ ਬਹੁਤ ਜ਼ਰੂਰੀ ਹੁੰਦਾ ਹੈ। ਧਿਆਨ ਦੀ ਮੁਦਰਾ ਵਿੱਚ ਰੀੜ੍ਹ ਦੀ ਹੱਡੀ ਸਿੱਧੀ ਹੋਣੀ ਚਾਹੀਦੀ ਹੈ, ਨਾਲ ਹੀ ਗਰਦਨ ਵੀ ਸਿੱਧੀ ਹੋਣੀ ਚਾਹੀਦੀ ਹੈ। ਸੁਖਾਸਨ ਦੀ ਅਵਸਥਾ ਵਿੱਚ ਦੋਵੇਂ ਹੱਥਾਂ ਨੂੰ ਗੋਡਿਆਂ ਉੱਤੇ ਰੱਖ ਕੇ ਅੱਖਾਂ ਬੰਦ ਕਰਕੇ ਬੈਠ ਜਾਓ। ਹੱਥ ਦੀਆਂ ਮੁੱਠੀਆਂ ਨੂੰ ਬੰਦ ਕਰ ਲਵੋ ਤੇ ਦੋ ਤਿੰਨ ਮਿੰਟ ਤੱਕ ਬਿਲਕੁਲ ਸ਼ਾਂਤ ਹੋ ਜਾਓ। ਜਦੋਂ ਤੁਹਾਡਾ ਸਰੀਰ ਸਥਿਰ ਹੋ ਜਾਵੇ ਤੇ ਸਾਹ ਵੀ ਸ਼ਾਂਤ ਹੋ ਜਾਣ, ਤਦ ਆਪਣਾ ਸਾਰਾ ਧਿਆਨ ਆਗਿਆ ਚੱਕਰ ਉੱਤੇ ਲਗਾਓ। ਇਸ ਦੌਰਾਨ ਲੰਬਾ ਗਹਿਰਾ ਸਾਹ ਲਵੋ ਤੇ ਉੱਥੇ ਹੀ ਸਾਹ ਨੂੰ ਰੋਕ ਕੇ ਰੱਖੋ। ਸਾਹ ਨੂੰ ਰੋਕਣ ਤੋਂ ਬਾਅਦ ਆਪਣੀ ਇੱਛਾ ਨੂੰ ਮਨ ਹੀ ਮਨ ਦੁਹਰਾਓ ਤੇ ਆਪਣੇ ਮਨ ਦੀਆਂ ਅੱਖਾਂ ਨਾਲ ਆਪਣੇ ਆਪਣੇ ਗੁਰੂਆਂ ਦਾ ਚਿੰਤਨ ਕਰੋ, ਧਿਆਨ ਧਰੋ। ਫਿਰ ਜਦੋਂ ਸਾਹ ਨੂੰ ਰੋਕਣਾ ਔਖਾ ਹੋ ਜਾਵੇ ਤਾਂ ਹੌਲੀ-ਹੌਲੀ ਸਾਹ ਨੂੰ ਬਾਹਰ ਵੱਲ ਛੱਡੋ। ਸਾਹਾਂ ਨੂੰ ਨੱਕ ਨਾਲ ਭਰੋ ਤੇ ਮੂੰਹ ਨਾਲ ਛੱਡੋ। ਇਸ ਪ੍ਰਕਿਰਿਆ ਨੂੰ ਹਰ ਰੋਜ਼ ਚਾਰ ਵਾਰ ਦੁਹਰਾਉਣਾ ਹੈ। ਐਸਾ ਪ੍ਰਤੀ ਦਿਨ ਕਰਨ ਨਾਲ ਤੁਹਾਡੀ ਜੋ ਵੀ ਮਨੋਕਾਮਨਾ ਹੈ ਉਹ ਅਵਚੇਤਨ ਮਨ ਤੱਕ ਜ਼ਰੂਰ ਪਹੁੰਚ ਜਾਵੇਗੀ ਤੇ ਇੱਛਾ ਪੂਰਤੀ ਜਲਦੀ ਹੋਵੇਗੀ। ਆਗਿਆ ਚੱਕਰ ਸਾਡੀ ਆਗਿਆ ਨੂੰ ਪੂਰਾ ਕਰਦਾ ਹੈ। ਸਾਹ ਨੂੰ ਰੋਕ ਕੇ ਰੱਖਣ ਦੇ ਦੌਰਾਨ ਸਰੀਰ ਵਿੱਚ ਅਪਾਤਕਾਲੀ ਸਥਿਤੀ ਹੋ ਜਾਂਦੀ ਹੈ, ਜਿਸ ਨਾਲ ਕਿ ਤੁਸੀਂ ਬੇਕਾਰ ਦੀਆਂ ਗੱਲਾਂ ਸੋਚਣ ਤੇ ਵਿਚਾਰ ਕਰਨ ਤੋਂ ਬਚ ਜਾਂਦੇ ਹੋ। ਇਸ ਨਾਲ ਮਨ ਦੀ ਇਕਾਗਰਤਾ ਵੱਧਦੀ ਹੈ। ਤਦ ਇੱਛਾਵਾਂ ਅਵਚੇਤਨ ਮਨ ਤੱਕ ਪਹੁੰਚਦੀਆਂ ਨੇ। ਬ੍ਰਹਮ ਮਹੂਰਤ ਦੇ ਸਮੇਂ ਤੇ ਈਸ਼ਵਰ ਦੀ ਵਿਸ਼ੇਸ਼ ਕਿਰਪਾ ਹੁੰਦੀ ਹੈ ਤੇ ਕੋਈ ਵੀ ਵਿਅਕਤੀ ਜਦੋਂ ਆਪਣੀ ਮਨੋਕਾਮਨਾ ਨੂੰ ਇਸ ਸਮੇਂ ਦੁਹਰਾਉਂਦਾ ਹੈ ਤਾਂ ਉਸ ਦੀ ਇੱਛਾ ਜਲਦ ਤੋਂ ਜਲਦ ਪੂਰੀ ਹੋ ਜਾਂਦੀ ਹੈ। ਸੋ ਇਸ ਤਰ੍ਹਾਂ ਮਹਾਤਮਾ ਨੇ ਉਸ ਲੜਕੇ ਨੂੰ ਬ੍ਰਹਮ ਮਹੂਰਤ ਦਾ ਮਹੱਤਵ ਦੱਸਿਆ। ਅਗਲੇ ਇੱਕੀ ਦਿਨਾਂ ਤੱਕ ਉਸ ਲੜਕੇ ਨੇ ਬਹੁਤ ਹੀ ਮਨ ਦੇ ਨਾਲ ਇਸ ਪ੍ਰਕਿਰਿਆ ਨੂੰ ਅਪਣਾਇਆ। ਹੁਣ ਉਹ ਬਹੁਤ ਹੀ ਜ਼ਿਆਦਾ ਅਨੁਸ਼ਾਸਿਤ ਤੇ ਸ਼ਾਂਤ ਸੁਭਾਅ ਵਾਲਾ ਵਿਅਕਤੀ ਬਣ ਚੁੱਕਾ ਸੀ। ਆਪਣਾ ਸੰਕਲਪ ਪੂਰਾ ਕਰ ਲੈਣ ਦੇ ਬਾਅਦ ਉਹ ਨੌਜਵਾਨ ਬਹੁਤ ਹੀ ਪ੍ਰਸੰਨ ਭਾਵ ਨਾਲ ਮਹਾਤਮਾ ਦੇ ਕੋਲ ਪਹੁੰਚਿਆ ਤੇ ਕਹਿਣ ਲੱਗਾ, ਗੁਰੂਦੇਵ, ਮੈਂ ਇੱਕੀ ਦਿਨਾਂ ਦਾ ਸੰਕਲਪ ਪੂਰਾ ਕਰ ਲਿਆ ਹੈ। ਹੁਣ ਕਿਰਪਾ ਕਰਕੇ ਮੈਨੂੰ ਸਫਲ ਹੋਣ ਦਾ ਮੰਤਰ ਦੱਸੋ।
ਮਹਾਤਮਾ ਨੇ ਮੁਸਕਰਾਉਂਦੇ ਹੋਏ ਕਿਹਾ ਕਿ ਪਿਛਲੇ ਇੱਕੀ ਦਿਨਾਂ ਤੋਂ ਜੋ ਅਭਿਆਸ ਤੁਸੀਂ ਕਰਦੇ ਆ ਰਹੇ ਹੋ, ਉਹੀ ਤੁਹਾਡੀ ਸਫਲਤਾ ਦਾ ਮੰਤਰ ਹੈ। ਜੋ ਵਿਅਕਤੀ ਬ੍ਰਹਮ ਮਹੂਰਤ ਵਿੱਚ ਉੱਠ ਕੇ ਧਿਆਨ ਪ੍ਰਕਿਰਿਆ ਨੂੰ ਸਹੀ ਢੰਗ ਨਾਲ ਕਰਦੇ ਨੇ, ਉਹ ਜੀਵਨ ਵਿੱਚ ਕਦੇ ਅਸਫਲ ਨਹੀਂ ਹੋ ਸਕਦੇ। ਤੁਹਾਨੂੰ ਬ੍ਰਹਮ ਮਹੂਰਤ ਦਾ ਰਹੱਸ ਪਤਾ ਚੱਲ ਚੁੱਕਾ ਹੈ। ਹੁਣ ਇਸ ਜੀਵਨ ਨੂੰ ਸਫਲ ਬਣਾ ਲਵੋ। ਤੁਹਾਨੂੰ ਜੀਵਨ ਦੇ ਲਕਸ਼ ਤੇ ਸਫਲਤਾ ਦੋਵੇਂ ਪ੍ਰਾਪਤ ਹੋਣਗੇ। ਉਸ ਨੌਜਵਾਨ ਨੇ ਮਹਾਤਮਾ ਦਾ ਧੰਨਵਾਦ ਕੀਤਾ ਤੇ ਬ੍ਰਹਮ ਮਹੂਰਤ ਦੇ ਨਿਯਮਾਂ ਦਾ ਪਾਲਣ ਜੀਵਨ ਭਰ ਕਰਨ ਦਾ ਵਾਅਦਾ ਵੀ ਕੀਤਾ। ਸੋ ਦੋਸਤੋ, ਉਮੀਦ ਕਰਦੇ ਹਾਂ ਕਿ ਤੁਹਾਨੂੰ ਇਸ ਕਹਾਣੀ ਤੋਂ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ। ਮੈਂ ਇਸੇ ਤਰ੍ਹਾਂ ਕੰਮ ਦੇ ਕਿੱਸੇ ਲਿਆਉਂਦਾ ਰਹਾਂਗਾ। ਜੁੜੇ ਰਹੋ ਪੰਜਾਬੀ ਅਲਫਾਜ਼ ਦੇ ਨਾਲ। ਸ਼ੁਕਰੀਆ।